Sarbjit sangrurvi ਦੀ ਕਵਿਤਾ। ਹੱਕ ਕਿਸੇ ਦੇ ਉੱਤੇ ਕਦੇ ਆਪਣਾ ਹੱਕ ਜਤਾਈਂ ਨਾ, ਵੇਖ ਪਰਾਈ ਆਪਣਾ ਮਨ ਤਰਸਾਈਂ ਨਾ। ਨਾਲ ਸਬਰ ਦੇ ਛਕ ਲਈਂ, ਨਾਲ ਸਬਰ ਦੇ ਛਕ ਲਈਂ, ਆਪਣੀ ਜੀਭ ਜਲਾਈਂ ਨਾ, ਆਪਣੀ ਜੀਭ ਜਲਾਈਂ ਨਾ। ਹੱਕ ਛੱਡੀਂ ਨਾ ਆਪਣਾ ਤੇ ਹੋਰ ਕਿਸੇ ਦਾ ਖਾਈਂ ਨਾ, ਹੋਰ ਕਿਸੇ ਦਾ ਖਾਈਂ ਨਾ। ਬੇਕਦਰਾਂ ਦੇ ਪਿੱਛੇ ਲੱਗ ਕੇ ਆਪਣਾ ਮੂਲ ਗਵਾਈਂ ਨਾ, ਵਿੱਚ ਹਵਾ ਦੇ ਆ ਕੇ ਆਪਣਾ ਘਰ ਲੁਟਾ।